ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਤੇ ਤੁਸੀਂ ਸਾਡੇ ਨਾਲ ਜਿਹੜਾ ਆ ਬਣੇ ਹੋਏ ਹੋ। ਤੇ ਇਸ ਟਾਈਮ ਅਸੀਂ ਸਾਹਪੁਰ ਅਫਗਾਨਾ ਅ, ਬਲਾਕ ਦਰਾਂਗਲਾ ਦੇ ਘਰਾਂ ਦੀ ਵਿਜ਼ਿਟ ਜਿਹੜੀ ਹੈ ਉਹ ਕਰਦੇ ਪਏ ਆ। ਤੇ ਤਸਵੀਰਾਂ ਦਿਖਾਉਣ ਦਾ ਮਤਲਬ ਸਿਰਫ ਇਹ ਆ ਵੀ ਨੁਕਸਾਨ ਜਿਹੜਾ ਪਿੰਡਾਂ ਦੇ ਅੰਦਰ ਦਾ ਨੁਕਸਾਨ ਜਿਹੜਾ ਹੋਇਆ, ਘਰਾਂ ਦੇ ਅੰਦਰ ਦਾ ਜਿਹੜਾ ਨੁਕਸਾਨ ਹੋਇਆ ਆ, ਜਿਹੜਾ ਅ, ਲੱਖਾਂ ਕਰੋੜਾਂ ਦਾ ਲੋਕਾਂ ਦਾ ਸਮਾਨ ਜਿਹੜਾ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਹੜ੍ਹ ਦੇ ਨਾਲ ਜਿਹੜੇ ਨੇ ਉਹ ਅ, ਦੱਬੇ ਗਏ ਨੇ, ਕੁਚਲੇ ਗਏ ਨੇ, ਉਹਨਾਂ ਦੇ ਮੰਦੇ ਹਾਲਾਤ ਜਿਹੜੇ ਨੇ ਉਹ ਤੁਹਾਨੂੰ ਦਿਖਾ ਰਿਹਾ ਵੀ ਹੜ੍ਹ ਦੇ ਨਾਲ ਕਿੰਨੀ ਜ਼ਿਆਦਾ ਮੰਦਹਾਲੀ ਜਿਹੜੀ ਉਹ ਉਹਨਾਂ ਦੇ ਘਰਾਂ ਦੇ ਵਿੱਚ ਆਈ ਹੈ। ਹਾਲਾਤ ਬਹੁਤ ਜ਼ਿਆਦਾ ਜਿਹੜੇ ਨੇ ਬੁਰੇ ਨੇ। ਦਿਖਾਉਣ ਦਾ ਮਕਸਦ ਸਿਰਫ ਇਹ ਆ ਵੀ ਰਾਸ਼ਨ ਪਾਣੀ ਸੰਸਥਾਵਾਂ ਨੇ ਬਹੁਤ ਜ਼ਿਆਦਾ ਪਹੁੰਚਾਇਆ, ਰਾਸ਼ਨ ਪਾਣੀ ਦੀ ਕੋਈ ਕਿੱਲਤ ਨਹੀਂ ਆਉਣ ਦਿੱਤੀ। ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਅ, ਜਿਹੜੀਆਂ ਸੰਸਥਾਵਾਂ ਨੇ ਲੋਕਾਂ ਦੀ ਮਦਦ ਕੀਤੀ ਏ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਹੈਲਪ ਲੋਕਾਂ ਦੀ ਕੀਤੀ ਗਈ ਹੈ ਤੇ ਰਾਸ਼ਨ ਪਾਣੀ ਤਾਂ ਪਹੁੰਚਾ ਦਿੱਤਾ ਗਿਆ, ਪਰ ਜਿਹੜੀਆਂ ਸੰਸਥਾਵਾਂ ਫਿਲਹਾਲ ਲੋਕਾਂ ਦੀ ਹੈਲਪ ਕਰਦੀਆਂ ਪਈਆਂ ਨੇ ਉਹਨਾਂ ਦੇ ਸਮਾਨ ਵਾਸਤੇ, ਘਰਾਂ ਵਾਸਤੇ ਜਿਹੜਾ ਅ, ਲੈਣਾ ਦੇਣਾ ਦਿੱਤਾ ਜਾ ਰਿਹਾ ਆ। ਜੇਕਰ ਇਹਨਾਂ ਲੋਕਾਂ ਦੇ ਘਰਾਂ 'ਚ ਵੀ ਅ, ਨਜ਼ਰ ਮਾਰੀ ਜਾਏ, ਧਿਆਨ ਮਾਰਿਆ ਜਾਏ, ਤੇ ਇਹ ਧਿਆਨ ਦੇ ਵਿੱਚ ਅਸੀਂ ਲਿਆਉਣ ਦੇ ਲਈ ਜਿਹੜਾ ਆ ਸਪੈਸ਼ਲੀ ਪਹੁੰਚੇ ਆ ਤਾਂ ਕਿ ਜਿਹੜਾ ਆ ਇਹਨਾਂ ਘਰਾਂ ਦੇ ਜਿਹੜੇ ਆ ਉਹ ਤਸਵੀਰ ਤੁਹਾਨੂੰ ਦਿਖਾਈ ਜਾਏ। ਇੱਧਰ ਤੁਸੀਂ ਦੇਖਦੇ ਪਏ ਹੋ ਕਿ ਹਾਲਾਤ ਘਰਾਂ ਦੇ ਵਿੱਚ ਜਿਹੜੇ ਹਾਲਾਤ ਨੇ, ਇਹ ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਗਾਡਰ ਲੰਬਾਰੀ, ਗਾਡਰ ਲੰਬਾਰੀ ਦਾ ਜਿਹੜਾ ਹਾਲਾਤ ਨੇ ਉਹ ਜੇਕਰ ਮੈਂ ਦਿਖਾਵਾਂ ਤੇ ਪੂਰੀ ਤਰ੍ਹਾਂ ਅੰਦਰੋਂ ਜਿਹੜਾ ਆ ਉਹ ਜੰਗਾਲ ਲੱਗ ਗਿਆ ਆ। ਪਾਣੀ ਦੇ ਜਿਹੜੇ ਨੇ ਉਹ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਕੀ ਕੀਤੇ ਹੋਏ ਨੇ। ਪੂਰੀ ਜਿਹੜੀ ਇਹ ਅਲਮਾਰੀ ਇਸ ਟਾਈਮ ਤਕਰੀਬਨ ਤਕਰੀਬਨ ਜੰਗਾਲ ਦੇ ਨਾਲ ਜਿਹੜੀ ਨੁਕਸਾਨੀ ਗਈ ਹੈ। ਉਧਰ ਵੀ ਜਿਹੜੀ ਤੁਸੀਂ ਦੇਖਦੇ ਪਏ ਹੋ ਗਾਡਰ ਲੰਬਾਰੀ ਖੋਲ ਕੇ ਜਿਹੜਾ ਆ ਸਮਾਨ ਵਗੈਰਾ ਸੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਇੱਕ ਟੀਵੀ ਟਰਾਲੀ ਜਿਹੜੀ ਹੈ ਉਹਨੂੰ ਵੀ ਤੁਸੀਂ ਦੇਖਦੇ ਪਏ ਹੋ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਆ। ਘਰਾਂ ਦੇ ਵਿੱਚ ਜਿਹੜੇ ਨੇ ਉਹ ਅੰਦਰੂਨੀ ਜਿਹੜੇ ਨੁਕਸਾਨ ਨੇ ਉਹ ਸ਼ਾਇਦ ਹੀ ਅ, ਕੋਈ ਵੇਖਣ ਆਇਆ ਜਾਂ ਵੇਖਿਆ ਹੋਏਗਾ, ਤੇ ਜੇਕਰ ਇਹ ਨੁਕਸਾਨ ਹੋਏ ਨੇ ਤੇ ਬਹੁਤ ਮੋਟੇ ਹੋਏ ਨੇ। ਤੁਸੀਂ ਅੰਦਰ ਦੇਖਦੇ ਪਏ ਹੋ ਵੀ ਬੈੱਡ ਨੇ ਜਿਹੜੇ ਉਹ ਵੀ ਕਿੰਨੇ ਜ਼ਿਆਦਾ ਨੁਕਸਾਨੇ ਗਏ ਨੇ। ਇਹ ਘਰਾਂ ਦੇ ਹਾਲਾਤ ਨੇ। ਇਹਨਾਂ ਲੋਕਾਂ ਤੱਕ ਸ਼ਾਇਦ ਨਾ ਕੋਈ ਸੰਸਥਾ ਪਹੁੰਚੀ, ਨਾ ਕੋਈ ਸ਼ਾਇਦ ਕੋਈ ਟੀਮ ਪਹੁੰਚੀ। ਜੇਕਰ ਟੀਮਾਂ ਆਈਆਂ ਤੇ ਉਹ ਰੋਡ ਤੋਂ ਹੀ ਰਾਸ਼ਨ ਵੰਡ ਕੇ ਜਿਹੜਾ ਆ ਇੱਧਰ ਉੱਧਰ ਚਲੀਆਂ ਗਈਆਂ, ਰੋਡ ਤੋਂ ਮੇਨ ਤੋਂ ਨਿਕਲ ਕੇ ਗਏ, ਪਰ ਜਿਹੜੇ ਇਹਨਾਂ ਦੇ ਅੰਦਰਾਂ ਦੇ ਹਾਲਾਤ ਨੇ ਉਹ ਦੇਖਣ ਨੂੰ ਜਿਹੜਾ ਆ ਉਹ ਕੋਈ ਨਹੀਂ ਪਹੁੰਚਿਆ। ਤਾਂ ਉਹੀ ਚੀਜ਼ ਜਿਹੜੀ ਹੈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਬੱਚੇ ਛੋਟੇ ਛੋਟੇ ਤੁਸੀਂ ਦੇਖਦੇ ਪਏ ਹੋ। ਪਹਿਲਾਂ ਮੈਂ ਤਸਵੀਰਾਂ ਜਿਹੜੀਆਂ ਨੇ ਕੋਠੇ ਤੋਂ ਵੀ ਦਿਖਾ ਚੁੱਕਾ ਵਾਂ ਕਿ ਅਜੇ ਵੀ ਜਿਹੜੇ ਨੇ ਕੋਠਿਆਂ ਦੇ ਉੱਤੇ ਜਿਹੜੇ ਨੇ ਤੰਬੂ ਲੱਗੇ ਹੋਏ ਨੇ ਤੇ ਲੋਕ ਅ, ਕੋਠਿਆਂ ਦੇ ਉੱਤੇ ਤਰਪਾਲਾਂ ਦੇ ਤੰਬੂ ਜਿਹੜੇ ਆਰਜੀ ਤੌਰ ਤੇ ਤੰਬੂ ਬਣਾ ਕੇ ਜਿਹੜੇ ਨੇ ਉਹ ਰਹਿਣ ਦੇ ਵਿੱਚ ਜਿਹੜੇ ਨੇ ਮਜਬੂਰ ਨੇ। ਤੇ ਲਗਾਤਾਰ ਜਿਹੜੇ ਨੇ ਚੰਗੇ ਭਲੇ ਜਿਹੜੇ ਘਰ ਨੇ ਉਹ ਨੁਕਸਾਨੇ ਗਏ ਨੇ। ਪੂਰੀ ਤਰ੍ਹਾਂ ਜਿਹੜਾ ਆ ਪਾਣੀ ਬਰਬਾਦੀ ਕਰਕੇ ਗਿਆ ਆ, ਜਿਹਦੇ ਨਾਲ ਬਹੁਤ ਵੱਡੇ ਲੈਵਲ ਦਾ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ।
ਘਰ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕੀ ਨੁਕਸਾਨਿਆ ਗਿਆ ਆ, ਉਹ ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਾਡੇ ਨਾਲ ਪਰਿਵਾਰ ਦੇ ਵਿੱਚ ਗੱਲਬਾਤ ਕਰਨ ਦੇ ਵਾਸਤੇ ਭੈਣ ਆ। ਭੈਣ, ਕਿੰਨਾ ਕੁ ਨੁਕਸਾਨ ਜਿਹੜਾ ਹੁਣ ਤੱਕ ਹੋ ਗਿਆ?
ਭਾਈ, ਸਾਡੇ ਜਿਹੜੇ ਬੈੱਡ ਬੁੱਡ ਆ, ਮਤਲਬ ਵੀ ਉਹ ਖਰਾਬ ਹੋ ਗਿਆ, ਟੀਵੀ ਟਰਾਲੀ ਵਗੈਰਾ ਖਰਾਬ ਹੋ ਗਏ। ਮਾਂ ਬੜੀ ਮੁਸ਼ਕਲ ਆਪਾਂ ਚੀਜ਼ਾਂ ਬਣਾਈਆਂ ਸੀ ਤੇ ਉਹ ਖਰਾਬ ਖਰੂਬ ਹੋ ਗਈਆਂ ਆ। ਤੇ ਫਰਿੱਜਾਂ ਵਗੈਰਾ, ਤਿੰਨ ਚਾਰ ਫਰਿੱਜਾਂ ਸੀ, ਉਹ ਖਰਾਬ ਹੋ ਗਈਆਂ, ਵਾਸ਼ਿੰਗ ਮਸ਼ੀਨਾਂ ਵਗੈਰਾ। ਹੋਰ ਵੀ।
ਘਰ ਦੇ ਵਿੱਚ ਕਾਫੀ ਵੱਡਾ ਪਰਿਵਾਰ ਲੱਗਦਾ, ਇਕੱਠਾ ਪਰਿਵਾਰ ਰਹਿ ਰਿਹਾ?
ਹਾਂਜੀ। ਨਹੀਂ, ਅਲੱਗ ਅਲੱਗ ਰਹਿੰਦੇ ਆ ਹੈਗੇ, ਮਤਲਬ ਵੀ ਰੋਟੀ ਪਾਣੀ ਸਾਡਾ ਅਲੱਗ ਅਲੱਗ ਆ ਚਾਰਾਂ ਜਣਿਆਂ ਦਾ।
ਅੱਛਾ, ਇੱਕ ਹੀ ਘਰ ਦੇ ਅੰਦਰ?
ਹਾਂਜੀ।
ਤੇ ਕਿੰਨਾ ਕਿੰਨੇ ਜੀ ਆ ਪਰਿਵਾਰ ਦੇ ਵਿੱਚ?
ਤੇ ਚਾਰ ਜੀ, ਇਹ ਚਾਰ ਪਰਿਵਾਰ ਆ ਇੱਥੇ।
ਚਾਰ ਜੀ, ਚਾਰ ਪਰਿਵਾਰ ਇੱਥੇ ਰਹਿ ਰਹੇ ਆ।
ਹਾਂਜੀ।
ਤੇ
ਤੇ ਚਾਰਾਂ ਦਾ ਮਤਲਬ ਵੀ ਸਮਾਨ ਵੱਖੋ ਵੱਖ ਹੀ, ਉਹ ਸਾਰਾ ਨੁਕਸਾਨ ਹੋ ਗਿਆ। ਬੈੱਡਾਂ ਬੁੱਡਾਂ ਸਾਰੇ ਜੰਗਾਲੇ ਜੰਗੂਲੇ ਗਏ, ਟੁੱਟ ਟੁੱਟ ਗਏ ਬੈੱਡ ਬੁੱਡ ਸਭ ਕੁਛ।
ਇੱਕ ਹੀ ਘਰ ਦੇ ਵਿੱਚ ਚਾਰ ਪਰਿਵਾਰ ਵੱਖ-ਵੱਖ ਆਪਣਾ ਸਮਾਨ ਜਿਹੜਾ ਲੈ ਕੇ,
ਹਾਂਜੀ, ਤੇ ਸਾਰਿਆਂ ਨੇ ਵੱਖੋ ਵੱਖ ਆਪਣਾ ਸਮਾਨ ਬਣਾਏ ਦਾ ਸੀ ਤੇ ਉਹ ਖਰਾਬ ਹੋ ਗਿਆ।
ਕਿਵੇਂ ਜਿਵੇਂ ਕਿ ਕਿੰਨੀਆਂ ਫਰਿੱਜਾਂ ਸੀ? ਚਾਰ ਚਾਰ ਆ ਫਰਿੱਜਾਂ ਦਾ।
ਚਾਰ ਫਰਿੱਜਾਂ ਸੀ, ਚਾਰ ਵਾਸ਼ਿੰਗ ਮਸ਼ੀਨਾਂ ਸੀ, ਖਰਾਬ ਹੋ ਗਈਆਂ। ਚਾਰ ਬੈੱਡ ਹੀ ਸਾਡੇ ਕੋਲ, ਉਹ ਵੀ ਖਰਾਬ ਹੋ ਗਏ।
ਤੇ ਜਿੱਦਣ ਪਾਣੀ ਆਇਆ ਉਦਣ ਕੱਢਣ ਦਾ ਮੌਕਾ ਨਹੀਂ ਮਿਲਿਆ?
ਭਾਜੀ, ਮਿਲਿਆ ਨਹੀਂ ਮੌਕਾ, ਜ਼ਿਆਦਾ ਪਾਣੀ ਆ ਗਿਆ ਸੀ ਤੇ ਆਪਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਆਪੇ ਨੱਠ ਗਏ ਆਪਾਂ ਤੇ ਬਸ ਸਮਾਨ ਥੱਲੇ ਹੀ ਰਹਿ ਗਿਆ।
ਕਿਸ ਤਰ੍ਹਾਂ ਮਤਲਬ ਦੌੜ ਕੇ ਕਿੱਧਰ ਨੂੰ ਗਏ ਇੱਕਦਮ?
ਆਪਾਂ ਤੇ ਫਿਰ ਚਲ ਗਏ ਆਪਣੇ ਪੇਕੇ ਪੂਕੇ ਵੱਲ ਨੂੰ, ਦਰੰਗਲੇ ਨੂੰ ਚਲ ਗਏ।
ਅੱਛਾ, ਦਰੰਗਲੇ ਪਾਣੀ ਫਿਰ ਵੀ ਘੱਟ ਰਿਹਾ।
ਤੇ ਹਾਂਜੀ, ਉਹ ਗਲੀ 'ਚ ਪਾਣੀ ਗੋਡੇ ਗੋਡੇ ਜਿੰਨਾ ਹੋ ਗਿਆ ਸੀ ਤੇ ਉਹਨਾਂ ਨਾਲ ਲੰਘ ਕੇ ਗਏ ਆਪਾਂ।
ਹੂੰ।
ਜ਼ਿਆਦਾ ਪਾਣੀ ਹੋਇਆ ਜਾਂਦਾ ਤੇ ਆਪਾਂ ਛੋਟੇ ਛੋਟੇ ਬੱਚੇ ਲੈ ਕੇ ਕਿੱਥੇ ਜਾਣਾ ਸੀ?
ਬੱਚੇ ਕਿੰਨੇ ਆ ਪਰਿਵਾਰ ਦੇ ਵਿੱਚ?
ਪਰਿਵਾਰ ਪ- ਸੱਤ ਬੱਚੇ ਆ।
ਸੱਤ ਬੱਚੇ ਆ, ਤੇ ਸੱਤਾਂ ਬੱਚਿਆਂ ਨੂੰ ਲੈ ਕੇ ਦੌੜਨਾ ਵੀ ਮੁਸ਼ਕਲ ਸੀ।
ਹਾਂਜੀ, ਪਰ ਹਾਂਜੀ।
ਤੇ ਅ, ਤਕਰੀਬਨ ਤਕਰੀਬਨ ਅ, ਚਾਰਾਂ ਜੀਆਂ ਜੀਆਂ ਦਾ ਹੀ ਪਰਿਵਾਰਾਂ ਦਾ ਜਿਹੜਾ ਆ ਨੁਕਸਾਨ ਹੋਇਆ।
ਹਾਂਜੀ।
ਤੇ ਜੇਕਰ ਆਪਾਂ ਗਿਣਤੀ ਲਾ ਲਈਏ ਤੇ ਕਿੰਨੇ ਕੁ ਦਾ ਨੁਕਸਾਨ ਜੇ ਤੁਸੀਂ ਕਹਿ ਸਕਦੇ ਹੋ ਕਿੰਨਾ ਕੁ ਹੋ ਗਿਆ ਹੋਵੇਗਾ?
ਵਾਹਵਾ ਤਿੰਨ ਲੱਖ ਦਾ ਤੇ ਨੁਕਸਾਨ ਹੋ ਹੀ ਗਿਆ ਹੋਣਾ।
ਕਰੀਬ ਤਿੰਨ ਕੁ ਲੱਖ ਦਾ ਨੁਕਸਾਨ ਜਿਹੜਾ ਚਾਰਾਂ ਘਰਾਂ ਦਾ ਹੀ ਪੈ ਕੇ ਹੋ ਗਿਆ ਹੈ।
ਹਾਂਜੀ। ਹਾਂਜੀ।
ਤੇ ਸਾਡੇ ਨਾਲ ਇਸ ਟਾਈਮ ਮਾਤਾ ਵੀ ਹੈ, ਮਾਤਾ ਵੀ ਕੁਝ ਕਹਿਣਾ ਚਾਹੁੰਦੇ। ਮਾਤਾ, ਕੀ ਕਹਿਣਾ ਚਾਹੋਗੇ?
ਹਾਂ, ਮੈਂ ਭਰਾ ਇਹੀ ਕਹਿਣਾ ਵੀ ਇਹ ਬੈੱਡ ਬੁੱਡ ਜਿਹੜੇ ਨੇ ਇਹ ਖਰਾਬ ਹੋ ਗਏ ਨੇ, ਫਰਿੱਜਾਂ ਖਰਾਬ ਹੋ ਗਈਆਂ ਨਿਆਣਿਆਂ ਦੀਆਂ।
ਹੂੰ
ਫਿਰ ਇਹ ਵੀ ਬੈੱਡ ਬੁੱਡ ਜਿਹੜੇ ਨੇ, ਡਰੰਮ ਜਿਹੜੇ ਸੀ ਉਹ ਵੀ ਟੁੱਟ ਭੱਜ ਗਏ ਨੇ।
ਹੂੰ
ਕਣਕ ਫੁੱਟ ਹੋ ਗਈ ਤੇ ਉਹ ਡੁੱਲ ਡੁੱਲ ਗਈ ਹੈ।
ਅੰਦਰ ਜਿਵੇਂ ਗਾਡਰ ਲੰਬਾਰੀਆਂ ਵੀ ਸਾਰੀਆਂ, ਕੱਪੜੇ ਕੁੱਪੜੇ ਸਾਰੇ?
ਹਾਂ। ਹਾਂ, ਉਹ ਸਾਰੇ ਗਿੱਲੇ ਹੋ ਗਏ ਕਿ ਅੰਦਰੇ ਰਿਹਾ ਨਾ ਸਮਾਨ ਤੇ ਫਿਰ ਗਿੱਲੇ ਹੋਣੇ ਸੀ।
ਹੂੰ
ਹੁਣ ਉਹੀ ਜਿਹੜੇ ਨੇ ਕੋਠੇ ਸੁੱਟ ਕੇ ਸ- ਡੇ ਦੇ ਸੁਕਾਉਣ।
ਰਾਸ਼ਨ ਰੂਸਣ ਆ ਰਿਹਾ ਬਾਹਰੋਂ ਮਾੜਾ ਮੋਟਾ ਪਾਣੀ ਪੀਣ ਵਾਸਤੇ?
ਹਾਂ। ਹਾਂ।
ਉਹ ਆ ਰਿਹਾ, ਉਹਦਾ ਸਰਦਾ ਜਾਣ ਡਿਆ।
ਹਾਂ। ਹਾਂ।
ਬਾਕੀ ਜਿਹੜਾ ਨੁਕਸਾਨ ਹੋਇਆ ਕੀ ਕਹਿਣਾ ਚਾਹੋਗੇ?
ਹਾਂ, ਬਾਕੀ ਅਸੀਂ ਪਾਣੀ ਪੂਣੀ ਉੱਥੋਂ ਲੈ ਆਈਦਾ, ਜੇ ਨਹੀਂ ਮਿਲੇ ਤਾਂ ਪਾਣੀ ਉੱਥੋਂ ਲੈ ਆਈਦਾ।
ਠੀਕ ਹੈ, ਕੀ ਕਹਿਣਾ ਚਾਹੋਗੇ ਜੇਕਰ ਕੋਈ ਸਮਾਜ ਸੇਵੀ ਹੈਲਪ ਕਰਨੀ ਚਾਹਵੇ ਤੇ?
ਇਹ ਹੁਣ ਗੌਰਮੈਂਟ ਦੀ ਗੱਲ ਹੀ ਹੈ ਨਾ ਵੀ ਜੇ ਜੇ ਦੇ ਦੇਣਗੇ ਜੋ, ਠੀਕ ਹੈ ਨਾ।
ਨਹੀਂ, ਜਿਹੜੀਆਂ ਸੰਸਥਾਵਾਂ ਆਈਆਂ ਨੇ, ਲੋਕੀ ਸੇਵਾ ਕਰਨ ਪਹੁੰਚ ਰਹੇ ਜਨਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਭਰਾ ਮੈਂ ਕੀ ਕਹਿਣਾ ਆ, ਇਹਨਾਂ ਨਿਆਣਿਆਂ ਨੂੰ ਪੁੱਛ ਲੈ, ਇਹਨੂੰ ਪੁੱਛ ਲੈ ਕੁੜੀ ਨੂੰ।
ਬਾਈ, ਕੀ ਨਾਂ ਹੈ ਆਪਣਾ?
ਮੇਰਾ ਨਾਮ ਰਿੰਕੂ ਹੈ ਜੀ।
ਅਹ ਕੀ ਕੰਮ ਕਰਦੇ ਹੋ?
ਕੰਮ ਲੇਬਰ ਦਾ ਕਰਦਾ ਜੀ ਮੈਂ।
ਲੇਬਰ ਦਾ ਕੰਮ ਕਰਦੇ ਹੋ।
ਹਾਂਜੀ।
ਤੇ ਜਿੱਦਣ ਹੜ੍ਹ ਆਇਆ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਕਾਫੀ ਹੋ ਗਿਆ।
ਘੱਟੋ ਘੱਟ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਸਾਡਾ ਚਾਰਾਂ ਘਰਾਂ 'ਚ।
ਚਾਰਾਂ ਘਰਾਂ 'ਚ ਇੱਕ ਹੀ ਛੱਤ ਦੇ ਥੱਲੇ ਚਾਰ ਜੀ ਚਾਰ ਘਰ ਰਹਿ ਰਹੇ ਨੇ।
ਹਾਂਜੀ, ਹਾਂਜੀ, ਇੱਕ ਚਾਰ ਘਰ ਰਹਿੰਦੇ ਆ।
ਤੇ ਹੁਣ ਗੁਜ਼ਾਰਾ ਕਿਵੇਂ ਚੱਲਦਾ ਪਿਆ?
ਗੁਜ਼ਾਰਾ ਹੁਣ ਇਸ ਟਾਈਮ 'ਤੇ ਔਖਾ ਹੀ ਚੱਲ ਰਿਹਾ, ਨਾ ਹਜੇ ਕੰਮ ਧੰਦਾ ਵੀ ਨਹੀਂ ਹੈ ਕੋਈ ਵੀ।
ਹੂੰ
ਅਤੇ ਅਜੇ ਤਾਂ ਔਖਾ, ਚਲੋ ਰਾਸ਼ਨ ਤਾਂ ਆ ਰਿਹਾ ਸਰਕਾਰ ਵੱਲੋਂ, ਲੇਕਿਨ ਪੈਸੇ ਧੇਲੇ ਵੱਲੋਂ ਵੀ ਕੋਈ ਕੋਈ ਉਹ ਨਹੀਂ ਆ, ਕੋਈ ਦਿਹਾੜੀ ਤਾਂ ਪਾਣੀ ਆ।
ਹੂੰ ਹੂੰ
ਹਾਂਜੀ, ਵਿਹਲੇ ਸਾਰੇ ਆਪਾਂ ਘਰਾਂ 'ਚ। ਅਤੇ ਆਪਣੀ ਗੁੰਜਾਇਸ਼ ਇਹੋ ਹੀ ਆ ਵੀ ਚਲੋ ਸ- ਸਰਕਾਰ ਅੱਗੇ ਇਹੋ ਗੁੰਜਾਇਸ਼ ਹੈ, ਜਿੰਨਾ ਕੁ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਉਹ ਮੁਆਵਜ਼ਾ ਦਿੱਤਾ ਜਾਵੇ।
ਤੇ ਹੂੰ ਮੁਆਵਜ਼ਾ ਮਿਲਣਾ ਚਾਹੀਦਾ। ਜੇਕਰ ਸਰਕਾਰ ਮੁਆਵਜ਼ਾ ਨਹੀਂ ਵੀ ਦਿੰਦੀ ਤੇ ਜਿਹੜੀਆਂ ਸੰਸਥਾਵਾਂ ਵੇਖਦੀਆਂ ਪਈਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਸਥਾਵਾਂ ਨੂੰ ਅਪੀਲ।
ਅ ਦੁੱਖ ਦੀ ਗੱਲ ਇਹ ਆ ਵੀ ਆਪਣਾ ਦਰਦ ਵੀ ਬਿਆਨ ਨਹੀਂ ਕੀਤਾ ਜਾਂਦਾ, ਕਿਉਂਕਿ ਇੰਨਾ ਔਖਾ ਆ ਵੀ ਗੱਲ ਕਰਦਿਆਂ ਕਰਦਿਆਂ ਜਿਹੜਾ ਵੀਰ ਦਾ ਜਿਹੜਾ ਮਨ ਲਗਭਗ ਭਰ ਗਿਆ ਆ ਤੇ ਬੋਲਣਾ ਜਿਹੜਾ ਆ ਔਖਾ ਹੋਇਆ ਪਿਆ ਆ, ਕਿਉਂਕਿ ਇੱਕ ਹੀ ਛੱਤ, ਇੱਕ ਹੀ ਘਰ, ਇੱਕ ਹੀ ਛੱਤ ਦੇ ਥੱਲੇ ਚਾਰ ਪਰਿਵਾਰ ਜਿਹੜੇ ਨੇ ਰਹਿ ਰਹੇ ਨੇ ਤੇ ਚਾਰਾਂ ਪਰਿਵਾਰਾਂ ਦਾ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਹੋਇਆ ਹੈ। ਇੱਧਰ ਵੀ ਤੁਸੀਂ ਦੇਖਦੇ ਪਏ ਹੋ ਵੀ ਅ, ਜਿਹੜੇ ਨੇ ਉਹ ਕਾਫੀ ਜ਼ਿਆਦਾ ਜਿਹੜਾ ਪਾਣੀ ਆਇਆ ਪਿਆ ਆ ਤੇ ਹਾਲੇ ਕਿ ਜਿਹੜਾ ਆ ਕਾਫੀ ਵੱਡੇ ਲੈਵਲ ਦਾ ਜਿਹੜਾ ਨੁਕਸਾਨ ਇਸੇ ਘਰਾਂ ਦੇ ਵਿੱਚ ਤੁਹਾਨੂੰ ਜਿਹੜਾ ਦਿਖਾ ਚੁੱਕੇ ਆ। ਦੱਸਿਆ ਜਾ ਰਿਹਾ ਵੀ ਚਾਰਾਂ ਘਰਾਂ ਦੇ ਵਿੱਚ ਫਰਿੱਜਾਂ, ਵਾਸ਼ਿੰਗ ਮਸ਼ੀਨਾਂ ਜਾਂ ਜੋ ਵੀ ਸਮਾਨ ਸੀ ਉਹ ਤਕਰੀਬਨ ਤਕਰੀਬਨ ਜਿਹੜਾ ਆ ਇਹਨਾਂ ਦਾ ਅ, ਸਮਝ ਲਓ ਵੀ ਗਰਕ ਹੋਇਆ ਪਿਆ ਆ। ਪੂਰਾ ਸਮਾਨ ਦਾ ਜਿਹੜਾ ਆ ਬਰਬਾਦੀ ਹੋਈ ਪਈ ਹੈ ਤੇ ਇਹ ਸਮਾਨ ਬੜੀਆਂ ਮੁਸ਼ਕਲਾਂ ਦੇ ਨਾਲ ਲੋਕ ਬਣਾਉਂਦੇ ਨੇ। ਕਹਿਣ ਦਾ ਭਾਵ ਵੀ ਇੱਕ ਮਾੜਾ ਬੰਦਾ ਜੇਕਰ ਕੋਈ ਚੀਜ਼ ਲੈਂਦਾ ਆ ਤਾਂ ਉਹ ਚੀਜ਼ ਨੂੰ ਲੈਣ ਵਾਸਤੇ ਉਸ ਤੋਂ ਬਾਅਦ ਛੇ ਛੇ ਮਹੀਨੇ ਜਿਹੜੀਆਂ ਕਿਸ਼ਤਾਂ ਵੀ ਦੇਣੀਆਂ ਪੈਂਦੀਆਂ ਨੇ। ਕਿਸ਼ਤਾਂ 'ਤੇ ਸਮਾਨ ਲੈ ਲੈ ਕੇ ਲੋਕਾਂ ਬਣਾਏ ਹੁੰਦੇ ਆ, ਪਰ ਉਹ ਸਮਾਨ ਸਾਰੇ ਦਾ ਸਾਰਾ ਜਿਹੜਾ ਬਰਬਾਦ ਹੋ ਗਿਆ। ਆਉਣ ਵਾਲੇ ਜਿਹੜੇ ਨੇ ਦਸ ਵੀਹ ਸਾਲ ਇਹ ਬੰਦੇ ਉੱਠ ਨਹੀਂ ਸਕਦੇ। ਪਰ ਹਾਂ, ਜੇਕਰ ਤੁਸੀਂ ਸਮਾਜ ਸੇਵੀ ਹੋ, ਸੇਵਾ ਕਰਦੇ ਹੋ ਤੇ ਸੇਵਾ ਭਾਵਨਾ ਦੇ ਨਾਲ ਇਹਨਾਂ ਦਾ ਕੁਝ ਜਿਹੜਾ ਆ ਉਹ ਇਹਨਾਂ ਨੂੰ ਦੇ ਸਕਦੇ ਹੋ ਤੇ ਇੱਥੇ ਜ਼ਰੂਰ ਪਹੁੰਚਿਓ। ਸਾਹਪੁਰ ਅਫਗਾਨਾ ਪਿੰਡ ਆ, ਦਰਾਂਗਲਾ ਬਲਾਕ ਦਾ ਪਿੰਡ ਆ ਤੇ ਘਰ ਦੇ ਨਾਲ ਗੱਲਬਾਤ। ਭੈਣ, ਅ, ਘਰ ਦੇ ਕਿਸੇ ਮੇਨ ਜੀ ਦਾ ਨਾਂ ਦੱਸ ਦਿਓ।
ਅ, ਰਤਨ ਚੰਦ।
ਰਤਨ ਚੰਦ ਦਾ ਘਰ ਹੈ ਇਹ?
ਹਾਂਜੀ।
ਤੇ ਰਤਨ ਚੰਦ ਦਾ ਪਰਿਵਾਰ ਹੈ ਸਾਰਾ?
ਹਾਂਜੀ।
ਤੇ ਇਹ ਅ, ਕਿਹੜਾ ਪਿੰਡ ਪੈਂਦਾ ਆ?
ਅ, ਸਾਪੁਰ ਫਗਾਨਾ, ਦੁਰਾਂਗਲੇ ਲਾਗੇ ਹੈ।
ਦਰਾਂਗਲਾ ਬਲਾਕ ਪੈ ਜਾਂਦਾ।
ਹਾਂਜੀ।
ਠੀਕ ਆ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਵੀ ਇਹ ਦਰਾਂਗਲਾ ਬਲਾਕ ਪੈ ਰਿਹਾ। ਭੈਣ, ਜੇਕਰ ਸੰਸਥਾਵਾਂ ਤੁਹਾਡੇ ਤੱਕ ਪਹੁੰਚ ਕਰਨ, ਕੀ ਕਹਿਣਾ ਚਾਹੁੰਦੇ ਸੰਸਥਾਵਾਂ ਨੂੰ ਤੁਸੀਂ?
ਅਸੀਂ ਤਾਂ ਭਾਜੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਸਮਾਨ ਖਰਾਬ ਹੋਇਆ ਉਹ ਸਾਨੂੰ ਦਿੱਤਾ ਜਾਵੇ। ਅਸੀਂ ਤਾਂ ਅੱਗੇ ਮਾਤੜ ਬੰਦੇ ਹਾਂ, ਅਸੀਂ ਕਿੱਥੋਂ ਸਮਾਨ ਬਣਾਵਾਂਗੇ? ਸਾਡੀਆਂ ਪਹਿਲੇ ਨਹੀਂ ਕਿਸ਼ਤਾਂ ਲੱਥੇ ਕਹਿੰਦੇ, ਅਸੀਂ ਦੁਬਾਰਾ ਕਿੱਥੋਂ ਲਵਾਂਗੇ ਸਮਾਨ?
ਕੀ ਕਹਿਣਾ ਚਾਹੋਗੇ, ਇੰਨਾ ਨੁਕਸਾਨ ਹੋ ਗਿਆ, ਕੁਦਰਤ ਦੀ ਜਿਹੜੀ ਆਫਤ ਪਈ ਹੈ, ਹਾਲਾਂਕਿ ਲੋਕ ਰਾਸ਼ਨ ਦੀ ਮਦਦ ਤਾਂ ਬਹੁਤ ਜ਼ਿਆਦਾ ਕਰਦੇ ਪਏ ਆ, ਪਰ ਜਿਹੜਾ ਏਡੇ ਵੱਡੇ ਲੈਵਲ ਦਾ ਨੁਕਸਾਨ ਘਰਾਂ ਦੇ ਅੰਦਰ ਦਾ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਭਾਜੀ ਇਹੋ ਕਹਿਣਾ ਚਾਹਾਂਗੇ ਵੀ ਅਸੀਂ ਸਮਾਨ ਬਹੁਤ ਮੁਸ਼ਕਿਲ ਬਣਾਇਆ ਸੀ, ਦੁਬਾਰਾ ਸਾਡੇ ਕੋਲ ਨਹੀਂ ਲਿਆ ਜਾਣਾ ਤੇ ਉਹ ਸਾਨੂੰ ਦਿੱਤਾ ਜਾਵੇ।
ਹੂੰ ਤਸਵੀਰਾਂ ਕਾਫੀ ਜ਼ਿਆਦਾ ਭਾਵੁਕ ਕਰਨ ਵਾਲੀਆਂ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵਾਂ ਵੀ ਪਰਿਵਾਰ ਗੱਲ ਕਰਨੀ ਤੇ ਚਾਹੁੰਦਾ ਆ, ਪਰ ਕਿਤੇ ਨਾ ਕਿਤੇ ਜਦੋਂ ਗੱਲ ਸਮਾਨ ਦੀ ਕਰਨ ਦੀ ਅ, ਆ ਜਾਂਦੀ ਹੈ ਤੇ ਪਰਿਵਾਰ ਕੋਲੋਂ ਗੱਲ ਵੀ ਨਹੀਂ ਹੋ ਰਹੀ। ਕਿਤੇ ਨਾ ਕਿਤੇ ਜਿਹੜਾ ਆ ਦਿਲ ਜਿਹੜਾ ਭਰ ਜਾਂਦਾ ਆ। ਅ, ਹਾਲਾਂਕਿ ਇਹ ਪਰਿਵਾਰ ਦਾ ਨੁਕਸਾਨ ਹੋਇਆ, ਸਾਡਾ ਆਪਣਾ ਵੀ ਗੱਲ ਕਰਦੇ ਜਿਹੜਾ ਆ ਉਹ ਇੱਕ ਅ, ਮਨ ਜਿਹੜਾ ਆ ਉਹ ਹੋਰ ਹੀ ਤਰ੍ਹਾਂ ਹੋ ਰਿਹਾ ਆ। ਅ, ਕੁਝ ਕਹਿ ਨਹੀਂ ਸਕਦੇ, ਬਟ ਜੇਕਰ ਤੁਸੀਂ ਦੇਖਦੇ ਪਏ ਹੋ ਤੇ ਇਹਨਾਂ ਤੱਕ ਪਹੁੰਚਣ ਦੀ ਖੇਚਲ ਜ਼ਰੂਰ ਕਰਿਓ, ਕੁਝ ਨਾ ਕੁਝ ਹੈਲਪ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ ਜੇਕਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਤਾਂ। ਮਿਹਰਬਾਨੀ, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਨਾਲ। ਧੰਨਵਾਦ।